ਹਾਂਜੀ, ਕਿਵੇਂ ਹੋ ਸਾਰੇ ਜੀ? ਠੀਕ ਠਾਕ ਹੋ? ਅੱਜ ਆਪਾਂ ਗੱਲ ਕਰਦੇ ਹਾਂ ਇੱਕ ਇਕੱਤੀ ਸਾਲਾ ਡਾਕਟਰ ਦੀ, ਮੋਨਿਤਾ ਦੇਵਨਾਥ, ਜਿਹੜੇ ਕਿ ਕੋਲਕਾਤਾ ਦੇ ਇੱਕ ਹਸਪੀਟਲ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਹੁੰਦੇ ਆ। ਤੇ ਹਸਪੀਟਲ ਦਾ ਨਾਂ ਹੈਗਾ ਜੀ ਆਰ ਜੀ ਕਰ ਮੈਡੀਕਲ ਕਾਲਜ ਐਂਡ ਹਸਪੀਟਲ। ਨੌਂ ਅਗਸਤ ਨੂੰ ਇਹ ਇੱਕ ਲੰਬੀ ਸ਼ਿਫਟ ਤੋਂ ਬਾਅਦ, ਛੱਤੀ ਘੰਟਿਆਂ ਦੀ ਇਹਨਾਂ ਦੀ ਸ਼ਿਫਟ ਹੁੰਦੀ ਹੈ, ਉਸ ਤੋਂ ਬਾਅਦ ਇਹ ਸੈਮੀਨਾਰ ਹਾਲ ਦੇ ਵਿੱਚ ਰੈਸਟ ਕਰਨ ਲਈ ਜਾਂਦੇ ਨੇ ਤੇ ਰੈਸਟ ਕਰ ਰਹੇ ਹੁੰਦੇ ਹਨ। ਉੱਥੇ ਇੱਕ ਹੈਵਾਨ ਆਉਂਦਾ, ਮਤਲਬ ਇਨਸਾਨ ਤਾਂ ਉਹਨੂੰ ਕਹਿ ਨਹੀਂ ਸਕਦੇ, ਹੈਵਾਨ ਹੀ ਕਹਿ ਸਕਦੇ ਆ। ਉਹ ਇਹਨਾਂ ਨਾਲ ਬੜੇ ਬਰੂਟਲ ਤਰੀਕੇ ਨਾਲ ਰੇਪ ਕਰਦਾ ਡਾਕਟਰ ਨਾਲ, ਮਤਲਬ ਬਹੁਤ ਗੰਦੇ ਤਰੀਕੇ ਨਾਲ, ਤੁਸੀਂ ਸੋਚ ਨਹੀਂ ਸਕਦੇ, ਜੋ ਪੋਸਟਮਾਰਟਮ ਰਿਪੋਰਟ ਮਤਲਬ ਆਈ ਆ। ਕਹਿੰਦੇ ਤੇ ਕਾਲਜ ਸਟਾਫ ਨੂੰ ਜਦੋਂ ਇਹ ਕਰਕੇ ਇਹਨਾਂ ਨੂੰ ਮਤਲਬ ਮਾਰ ਹੀ ਦਿੰਦਾ ਤੇ ਉੱਥੋਂ ਭੱਜ ਜਾਂਦਾ। ਕਾਲਜ ਸਟਾਫ, ਹਸਪੀਟਲ ਸਟਾਫ ਨੂੰ ਜਦੋਂ ਪਤਾ ਲੱਗਦਾ, ਪੁਲਿਸ ਬੁਲਾਉਂਦੇ ਆ, ਪੁਲਿਸ ਆ ਜਾਂਦੀ ਆ ਤੇ ਇਹਨਾਂ ਦੇ ਘਰਦਿਆਂ ਨੂੰ ਫੋਨ ਕੀਤਾ ਜਾਂਦਾ, ਜਿਹੜੇ ਮੋਨਿਤਾ ਦੇਵਨਾਥ ਨੇ, ਤੇ ਉਹਨਾਂ ਨੂੰ ਕਹਿੰਦੇ ਵੀ ਤੁਹਾਡੀ ਕੁੜੀ ਨੇ ਸੁਸਾਈਡ ਕਰ ਲਿਆ, ਜਦ ਕਿ ਐਦਾਂ ਦੀ ਕੋਈ ਗੱਲ ਨਹੀਂ ਸੀ ਸੁਸਾਈਡ ਵਾਲੀ। ਉਹ ਤਾਂ ਉਹਨਾਂ ਨੂੰ ਵੀ ਪਤਾ ਸੀਗਾ, ਪੁਲਿਸ ਜਦੋਂ ਆਈ ਆ ਵੀ ਰੇਪ ਹੋਇਆ ਹੋਇਆ। ਤੇ ਚਲੋ ਪੁਲਿਸ ਨੇ ਆਪਣੀ ਇਨਵੈਸਟੀਗੇਸ਼ਨ ਕੀਤੀ ਤੇ ਬੰਦਾ ਫੜਿਆ ਕਿਵੇਂ ਜਾਂਦਾ? ਉਹਦੀ ਨਾ ਮਤਲਬ ਜਿਹੜੀ ਫੋਨ ਵਾਲੀ ਬਲੂਟੁੱਥ ਹੁੰਦੀ ਆ, ਫੋਨ ਸੁਣਨ ਵਾਲੀ, ਉਹ ਉੱਥੇ ਕਿਤੇ ਡਿੱਗ ਜਾਂਦੀ ਆ ਤੇ ਉਹ ਪੁਲਿਸ ਦੇ ਹੱਥ ਲੱਗ ਜਾਂਦੀ ਆ। ਉਹਦੇ ਤੇ ਉਹਦਾ ਸਰਨੇਮ, ਜਿਵੇਂ ਆਪਦਾ ਨਾਮ ਭਰਿਆ ਹੋਇਆ ਸੀਗਾ, ਤੇ ਉਹ ਬੰਦੇ ਦਾ ਨਾਮ ਸੀਗਾ ਸੰਜੇ ਸੰਜੇ ਰੋਏ। ਹਾਂਜੀ, ਸੰਜੇ ਰੋਏ। ਉੱਥੋਂ ਉਹ ਬੰਦਾ ਫੜਿਆ ਜਾਂਦਾ। ਚਲੋ ਪੁਲਿਸ ਅੱਗੇ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਆ ਤੇ ਜਦੋਂ ਸ਼ੁਰੂ ਕਰਦੀ ਆ, ਉਹਦੇ ਫੋਨ ਦੇ ਵਿੱਚੋਂ ਮਤਲਬ ਗੰਦੇ ਤਰੀਕੇ ਵਾਲੀਆਂ ਪੋਰਨ ਮੂਵੀਜ਼ ਮਤਲਬ ਮਤਲਬ ਦੇਖਣ ਨੂੰ ਮਿਲਦੀਆਂ ਨੇ, ਵੀ ਉਹਦੀ ਮੈਂਟੈਲਿਟੀ ਤੁਸੀਂ ਸੋਚ ਸਕਦੇ ਹੋ ਕਿੰਨੀ ਗੰਦੀ ਹੋ ਚੁੱਕੀ ਸੀਗੀ। ਤੇ ਹੋਰ ਵੀ ਮਤਲਬ ਉਹਦੇ ਤੇ ਕਹਿੰਦੇ ਉਹਦੇ ਚਾਰ ਵਿਆਹ ਆਲਰੇਡੀ ਪਹਿਲਾਂ ਹੋ ਚੁੱਕੇ ਸੀ, ਕਿਸੇ ਨਾਲ ਨਹੀਂ ਬਣੀ ਉਹਦੀ। ਮਤਲਬ ਮੈਂਟੈਲਿਟੀ ਉਸ ਇਨਸਾਨ ਦੀ ਦੇਖ ਲਓ ਕਿੰਨੀ ਘਟੀਆ ਹੋ ਸਕਦੀ ਆ। ਜਿਹੜੇ ਉਹ ਡਾਕਟਰ ਸੀਗੇ, ਚਲੋ ਹੁਣ ਉਹਨਾਂ ਲਈ ਪ੍ਰੋਟੈਸਟ ਹੋ ਰਹੇ ਨੇ ਤੇ ਇਨਸਾਫ ਦੀ ਮੰਗ ਚੱਲ ਰਹੀ ਆ, ਸੀਬੀਆਈ ਕੋਲੇ ਕੇਸ ਚਲਿਆ ਗਿਆ, ਠੀਕ ਹੈ ਜੀ, ਤੇ ਪਰ ਉਹਨਾਂ ਨੇ ਵਾਪਸ ਤਾਂ ਆਉਣਾ ਨਹੀਂ। ਤੇ ਇੰਡੀਅਨ ਗਵਰਨਮੈਂਟ ਨੂੰ ਇਹ ਚਾਹੀਦਾ ਵੀ ਇਹਨਾਂ ਲਈ ਜਿਹੜੇ ਐਦਾਂ ਦੇ ਮਤਲਬ ਹੈਵਾਨ ਨੇ, ਇੱਕ ਫਾਸਟ ਟਰੈਕ ਕੋਰਟ ਬਣਾਉਣਾ ਚਾਹੀਦਾ ਅਲੱਗ ਤੋਂ, ਕਿਉਂਕਿ ਜਦੋਂ ਜਿਹੜਾ ਦੋ ਹਜ਼ਾਰ ਬਾਰਾਂ ਦੇ ਵਿੱਚ ਨਿਰਭਇਆ ਕਾਂਡ ਹੋਇਆ ਸੀਗਾ, ਮਤਲਬ ਰੇਪ ਰੇਪ ਕੇਸ ਹੋਇਆ ਸੀਗਾ, ਉਹਦੇ ਵਿੱਚ ਤੁਸੀਂ ਲਾ ਲਓ ਹਿਸਾਬ ਅੱਠ ਸਾਲਾਂ ਬਾਅਦ ਉਹਨਾਂ ਨੂੰ I think ਫਾਂਸੀ ਮਿਲੀ ਆ ਦੋ ਹਜ਼ਾਰ ਵੀਹ ਦੇ ਵਿੱਚ, ਜਿਨ੍ਹਾਂ ਨੇ ਰੇਪ ਕੀਤਾ ਸੀਗਾ। ਤੇ ਇਹਦੇ ਇਹ ਇਹਨਾਂ ਕੇਸਾਂ ਦੇ ਵਿੱਚ ਫਾਸਟ ਟਰੈਕ ਕੋਰਟ ਬਣਾ ਕੇ ਨਾਲ ਦੀ ਨਾਲ ਸਜ਼ਾ ਦੇਣੀ ਚਾਹੀਦੀ ਆ। ਤੇ ਮੈਂ ਆਪਣੀ ਮੇਰੇ ਵੱਲੋਂ ਤਾਂ ਭਾਰਤ ਸਰਕਾਰ ਨੂੰ ਇਹੀ ਅਪੀਲ ਹੈ ਕਿ ਇਹ ਇਹੋ ਜਿਹੇ ਹੈਵਾਨਾਂ ਨੂੰ ਸਮਾਜ 'ਚ ਰਹਿਣ ਦਾ ਕੋਈ ਹੱਕ ਨਹੀਂ ਹੈਗਾ। ਤੇ ਧੰਨਵਾਦ ਜੀ।